ਇਥੋਂ ਦੀ ਹਕੂਮਤ ਨੇ ਇਥੋਂ ਦੇ ਪੁਲਿਸ ਪ੍ਰਸ਼ਾਸਨ ਨੇ ਜੈਤੋ ਦੇ ਐਮਐਲਏ ਨੇ ਤੇ ਅਸੀਂ ਕਹਾਂਗੇ ਉਹਨਾਂ ਦੇ ਪਿੱਛੇ ਖੜੇ ਭਗਵੰਤ ਮਾਨ ਦੀ ਸਰਕਾਰ ਨੇ ਮਜ਼ਦੂਰਾਂ ਤੇ ਜ਼ੁਲਮ ਢਾ ਕੇ ਇਹਨਾਂ ਨੂੰ ਇੱਕ ਮਰੇ ਹੋਏ ਤਾਂ ਦੀ ਤਰ੍ਹਾਂ ਟੰਗਣ ਦੀ ਕੋਸ਼ਿਸ਼ ਕੀਤੀ ਕਿ ਚੰਦ ਭਾਣ ਦੇ ਲੋਕਾਂ ਦੀ ਹਾਲਤ ਦੇਖ ਕੇ ਕੱਲ ਨੂੰ ਇਹ ਮਜ਼ਦੂਰ ਸਿਰ ਉੱਚਾ ਕਰਕੇ ਉੱਠਣ ਦੀ ਕੋਸ਼ਿਸ਼ ਨਹੀਂ ਕਰਨਗੇ ਤੇ ਲੋਕਾਂ ਦੇ ਵਿੱਚ ਇੱਕ ਮੈਸੇਜ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਇਥੋਂ ਦੇ ਵੱਡੇ ਸੈਲਰ ਮਾਲਕਾਂ ਦੇ ਨਾਲ ਇਥੋਂ ਦੇ ਪੁਲਿਸ ਪ੍ਰਸ਼ਾਸਨ ਦੇ ਨਾਲ ਭਿੜਿਆ ਨਹੀਂ ਜਾ ਸਕਦਾ ਮਜ਼ਦੂਰਾਂ ਦੇ ਵੱਲੋਂ ਇਹਨਾਂ ਨੇ ਅੱਗੇ ਤਾਂ ਸਿਰ ਛੱਟ ਕੇ ਹੀ ਜਾਇਆ ਜਾ ਸਕਦਾ ਹੈ ਪਰ ਜਿਸ ਤਰੀਕੇ ਦੇ ਨਾਲ ਅਲਾਕੇ ਦੀਆਂ ਪੰਜਾਬ ਦੀਆਂ ਪਿੰਡੂ ਖੇਤਾਂ ਤੋਂ ਦੂਰ ਜਥੇਬੰਦੀਆਂ ਨੇ ਉਹਨਾਂ ਦੀ ਹਮਾਇਤ ਚਾਹੇ ਹੋਏ ਕਿਸਾਨਾਂ ਨੇ ਮਜ਼ਦਮਾਨਾਂ ਨੇ ਨੌਜਵਾਨਾਂ ਨੇ ਵਿਦਿਆਰਥੀਆਂ ਨੇ ਇਕਜੁੱਟ ਹੋ ਕੇ ਇਸ ਜ਼ਬਰ ਦਾ ਟੱਕਰਾ ਕਰਨ ਦੇ ਵਾਸਤੇ ਸਿਰ ਜੋੜੇ ਉਹਨੇ ਉਹ ਕਹਾਣੀ ਪੁੱਠੀ ਪਾਈ ਆ ਇਹਨਾਂ ਦੀ ਕਿ ਠੀਕ ਆ ਸਾਡੇ ਤੇ ਜ਼ਬਰ ਹੋਇਆ ਪਰ ਜਿਵੇਂ ਕਹਦੇ ਆ ਕਿ ਜ਼ਬਰ ਨਕਾਮੀ ਹੋਰ ਜ਼ਬਰ ਜਦੋਂ ਤੱਕ ਨਾ ਮਿਲੇ ਕਬਰ ਹਰ ਜ਼ਬਰ ਦੀ ਇਹੋ ਕਹਾਣੀ ਕਰਨਾ ਜ਼ਬਰ ਤੇ ਮੂੰਹ ਦੀ ਖਾਣੀ ਇਸ ਕਰਕੇ ਤੁਸੀਂ ਇਹਨਾਂ ਨੂੰ ਮੂੰਹ ਦੀ ਖਵਾਈ ਆ ਚੰਦ ਭਾਂ ਦੇ ਮਜ਼ਦੂਰਾ ਨੇ ਜਿਨ੍ਹਾਂ ਦੀ ਪਿਛਲੇ ਸਮੇਂ ਤੋਂ ਭਾਵੇਂ ਕੋਈ ਬਕਾਇਦਾ ਜੱਫੇਬੰਦੀ ਵੀ ਨਹੀਂ ਉਹਨਾਂ ਨੇ ਜਿਸ ਮਾਣ ਸਨਮਾਨ ਦੇ ਨਾਲ ਇਸ ਜਬਰ ਦਾ ਟੱਕਰਾ ਕੀਤਾ ਤਹਮਲ ਰੱਖਿਆ ਉਹ ਇਹ ਸਭਨਾਂ ਦੀਆਂ ਜੜੀਆਂ ਸੋਚਾਂ ਸੀ ਉਹਨਾਂ ਨੂੰ ਪੁੱਠੀਆਂ ਕੀਤਾ ਇਸ ਕਰਕੇ ਮੈਂ ਬਹੁਤਾ ਸਮਾਨੀ ਤੁਹਾਡਾ ਲੈਣਾ ਕਿਉਂਕਿ ਬੁਲਾਰੇ ਬਹੁਤ ਸਾਰੀਆਂ ਗੱਲਾਂ ਕਹਿ ਗਏ ਆ ਕਿ ਇੱਥੇ ਔਰਤਾਂ ਦੇ ਨਾਲ ਜਬਰ ਹੋਇਆ ਸਮਾਜ ਦੀ ਪੰਨ ਤੋੜ ਹੋਈ ਆ ਔਰ ਬਹੁਤ ਸਾਰਾ ਕੁਝ ਸਾਡੇ ਮਜ਼ਦੂਰਾਂ ਤੇ ਜਬਰਟਾਇਆ ਗਿਆ ਉਲਟੇ ਪਰਚੇ ਹੋਏ ਜਿਹੜੇ ਗੋਲੀਆਂ ਚ ਲਾਉਣ ਵਾਲੇ ਸੀ ਜਿਹੜੀ ਉਹ ਗੁੰਡਾ ਢਾਣੀ ਸੀ ਉਹ ਘਰ ਦੇ ਦੀਵੇ ਮਚਾਉਂਦੀ ਸੀ ਪਰ ਭਰਾਵੋ ਤੁਹਾਡੇ ਇਕੱਠ ਨੇ ਉਹਨਾਂ ਦੇ ਦੀਵੇ ਬੁਝਾਏ ਆ ਮੈਂ ਸਿਰਫ ਇੱਕ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਹੈ ਕਿ ਸਾਨੂੰ ਇਥੋਂ ਦੇ ਪ੍ਰਸ਼ਾਸਨ ਨੇ ਜਿਹੜਾ ਕੱਲ 8 ਘੰਟਿਆਂ ਤੱਕ ਗੱਲਬਾਤ ਦੇ ਵਿੱਚ ਬੈਠਾ ਰਿਹਾ ਕੁਝ ਪ੍ਰੋਸੇ ਦਿੱਤੇ ਆ ਜਿਨ੍ਹਾਂ ਦੀ ਗੱਲ ਕਸ਼ਮੀਰ ਸਿੰਘ ਕੋ ਗਸ਼ੋਰ ਹੋਣਾ ਨੇ ਕਰਨੀ ਆ ਔਰ ਉਸ ਪ੍ਰੋਸੇ ਦੇ ਕਰਕੇ ਹੀ ਜਿਹੜਾ ਐਸਐਸਪੀ ਦਫਤਰ ਦੇ ਘਰਾਓ ਦਾ ਪ੍ਰੋਗਰਾਮ ਸੀ ਉਹਨੂੰ ਸਿਰਫ ਮੌਲਤਵੀ ਕੀਤਾ ਪ੍ਰਸ਼ਾਸਨ ਇਹ ਗੱਲ ਧਿਆਨ ਨਾਲ ਸੁਣ ਲੈ ਸੀਐਡੀ ਧਿਆਨ ਨਾਲ ਸੁਣ ਲੈ ਇਥੋਂ ਦੀ ਐਸਐਸਪੀ ਮੈਡਮ ਧਿਆਨ ਨਾਲ ਸੁਣ ਲੈ ਕਿ ਮਜ਼ਦੂਰਾਂ ਨੇ ਆਪਣਾ ਘੋੜ ਨਹੀਂ ਵਾਪਸ ਲਿਆ ਜੇ ਉਹ ਗੱਲਾਂ ਲਾਗੂ ਨਾ ਹੋਈਆਂ ਤਾਂ 17 ਤਰੀਕ ਨੂੰ ਅਜ ਦੇ ਦੇਣੀ ਉਹ ਜਿਹੜਾ ਘਰਾਓ ਦਾ ਐਕਸ਼ਨ ਮੁਲਤਵੀ ਹੋਇਆ ਉਹ ਹਰ ਹਾਲਤ ਦੇ ਵਿੱਚ ਕੀਤਾ ਜਾਊਗਾ ਇਸ ਕਰਕੇ ਇਸ ਕਰਕੇ ਭੈਣੋ ਭਰਾਵੋ ਇਹ ਨਾ ਸਮਝੋ ਕਿ ਅੱਜ ਆਪਾਂ ਇੱਥੇ ਇਕੱਠ ਕਰ ਲਿਆ ਪ੍ਰਸ਼ਾਸਨ ਦੇ ਅਧਿਕਾਰੀ ਆਉਣ ਵਾਲੇ ਐ ਇੱਥੇ ਉਹ ਦੱਸਣਗੇ ਕੁਝ ਗੱਲਾਂ ਸਾਡੇ ਸੂਬਾ ਗੂ ਕਸ਼ਮੀਰ ਕੋ ਗਸ਼ੋਰ ਹੋਣੀ ਦੱਸਣਗੇ ਕਿ ਕੀ ਗੱਲਾਂ ਕੁਝ ਹੋਈਆਂ ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਕੋਹਲ ਸਮਾਪਤ ਹੋ ਗਿਆ 17 ਤਰੀਕ ਯਾਦ ਰੱਖਣੀ ਆ ਸਭਨਾਂ ਨੇ ਜੇ ਇਹ ਬਾਜ਼ ਨਾ ਹੈ ਕਿਉਂਕਿ ਸਾਨੂੰ ਪਤਾ ਹੈ ਪ੍ਰਸ਼ਾਸਨ ਥੁੱਕ ਕੇ ਚੜਦਾ ਹੁੰਦਾ ਹੈ ਅਨੇਕਾਂ ਵਾਰ ਸਮਝੌਤੇ ਕਰਦੇ ਆ ਗੱਲਾਂ ਕਰਦੇ ਆ ਭਰੋਸੇ ਦਿੰਦੇ ਆ ਪਰ ਉਦੋਂ ਬਾਅਦ ਦੇ ਵਿੱਚ ਮੁੱਕਰ ਜਾਂਦੇ ਆ ਇਸ ਲਈ ਕਿਸੇ ਨੇ ਅੱਜ ਤੋਂ ਬਾਅਦ ਜਾ ਕੇ ਘਰਾਂ ਦੇ ਵਿੱਚ ਬਹਿਣਾ ਨਹੀਂ ਹੈ ਆਪਾਂ ਤਿਆਰੀਆਂ ਕਰਨੀਆਂ ਕਿ ਜੇ ਤਾਂ ਹੋਇਆ ਗੱਲਾਂ ਨੂੰ ਲਾਗੂ ਨਾ ਕੀਤਾ ਗਿਆ ਤਾਂ ਕੱਲੇ ਫਰੀਦਕੋਟ ਜ਼ਿਲ੍ਹੇ ਦੇ ਹੀ ਖੇਤ ਮਜ਼ਦੂਰ ਕਿਸਾਨ ਨਹੀਂ ਆਉਣਗੇ ਫਿਰ ਉਸ ਦਿਨ ਇਹਦੇ ਆਲੇ-ਦੁਆਲੇ ਤੋਂ ਵੱਡੀ ਗਿਣਤੀ ਐਸਐਸਪੀ ਦੇ ਦਫ਼ਤਰ ਦਾ ਘਰਾਉ ਕਰਨ ਆਊਗੀ ਇਸ ਲਈ ਇਹਨਾਂ ਬੇਨਤੀਆਂ ਨਾਲ ਤੁਹਾਡਾ ਸਭਨਾਂ ਦਾ ਧੰਨਵਾਦ